ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ। ਘਰ 'ਚ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਮੈਂਬਰ ਹੋਣ, ਬਾਹਰਲੇ ਦੇਸ਼ ਦੀ ਕੋਈ ਠੱਗੀ ਲੱਗ ਗਈ ਹੋਵੇ, ਪੁੱਛਣ ਵਾਸਤੇ ਹੋਣਾ। ਸੱਤ ਮੈਂਬਰ ਹੋਣ, ਬਾਹਰਲੇ ਦੇਸ਼ ਦੀ ਠੱਗੀ ਲੱਗ ਗਈ ਹੋਵੇ, ਪੁੱਛਣ ਵਾਸਤੇ ਹੋਣਾ। ਸੱਤ ਮੈਂਬਰ ਹੋਣ, ਸੈਵਨ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਮਾਤਾ? ਹੈ ਮਾਤਾ,
ਲਾਲ ਬਾਈ ਤੋਂ ਗਿੱਦੜ।
ਇਹ ਕਿੱਥੇ ਆ ਮਾਤਾ? ਗਿੱਦੜਬਾਹੇ ਕੋਲ। ਪਰਿਵਾਰ 'ਚ ਸੱਤ ਮੈਂਬਰ ਹੋਣ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਅਮਰਜੀਤ ਕੌਣ ਸੀ? ਹੈ ਮਾਤਾ,
ਪੇਕਿਆਂ ਦਾ ਨਾਮ ਆ ਜੀ ਮੇਰਾ।
ਅਮਰਜੀਤ ਕਿਹਦਾ ਨਾਮ ਸੀ ਮਾਤਾ?
ਪੇਕਿਆਂ ਦਾ ਨਾਮ ਹੈ ਮੇਰਾ ਜੀ।
ਚਿਹੇ ਮਾਤਾ ਤੇਰੇ ਪੇਕਿਆਂ ਦਾ ਤੇ ਸਹੁਰਿਆਂ ਦਾ ਤਾਂ ਨਾਂ ਲੈ ਕੇ ਬੁਲਾਇਆ ਮਾਤਾ। ਸੋਨੂੰ ਠੱਗੀ ਲੱਗ ਗਈ ਮਾਤਾ?
ਹਾਂਜੀ, ਉਹ ਮੁੰਡਾ ਵੀ ਆ ਮੁੜਿਆ ਜੀ।
ਹੈ ਮਾਤਾ, ਏਜੰਟ ਨਾਲ ਠੱਗੀ ਲੱਗ ਗਈ, ਪਰਿਵਾਰ 'ਚ ਸੱਤ ਮੈਂਬਰ ਹੋ ਮਾਤਾ। ਜੇ ਕਿਰਪਾ ਹੀ ਹੋ ਜੇ, ਸਮਝੌਤਾ ਹੋ ਜੇ, ਪੈਸੇ ਮਿਲ ਜਾਣ ਮਾਤਾ।
ਉਹ ਤਾਂ ਬਾਬਾ ਆਪਣੀ ਕੁੜੀ ਵਿਆਹੀ ਸੀ ਨਾ, ਉਹ ਉਹਨਾਂ ਦੀ ਵੱਜ ਗਈ ਸੀ। ਮੈਂ ਆਪਦੇ ਘਰ ਵਾਸਤੇ ਮੁੰਡੇ ਜਵਾਕਾਂ ਦੇ
ਮਾਤਾ ਉਹਨਾਂ ਦੀ ਵੀ ਤੂੰ ਸੋਚਿਆ ਦੀ ਕੋਈ ਗੱਲ ਹੈ ਮਾਤਾ?
ਸੋਚਿਆ ਤਾਂ ਸੀਗਾ।
ਫਿਰ ਤਾਂ ਪੁੱਛਿਆ ਤਾਂ ਆਊਗੀ, ਚਾਹੇ ਮਾਤਾ ਰਿਸ਼ਤੇਦਾਰ ਦੀ ਵੀ ਪੁੱਛ ਲਾ, ਉਹ ਵੀ ਪੁੱਛ ਲਾ, ਉਹਨਾਂ ਦੀ ਠੱਗੀ ਲੱਗ ਗਈ ਮਾਤਾ। ਹੈ ਜੇ ਕਿਰਪਾ ਹੋ ਜੇ, ਤੁਹਾਡਾ ਦੋਵਾਂ ਦਾ ਕੰਮ ਹੋ ਜੇ ਮਾਤਾ, ਸੰਗਤ ਨੂੰ ਮਿੱਠੇ ਜੇ ਗੁਲਗੁਲੇ ਵੰਡ ਦੋਗੇ ਮਾਤਾ? ਕਿ ਬਾਬੇ ਗੁਲਗੁਲੇ ਵੰਡ ਕੇ ਜਾਊਂ, ਕਰਦੇ ਕਿਰਪਾ ਜਾਂ ਕਿਰਪਾ ਹੀ ਹੋ ਜਾਵੇ ਮਾਤਾ। ਮਾਤਾ ਜੇ ਤੁਹਾਡੇ ਪੈਸੇ ਮਿਲ ਜਾਣ, ਲੈਂਟਰ ਵਾਸਤੇ ਕੋਈ ਸੇਵਾ ਪਾ ਦੋਗੇ? ਪੰਜ ਦਸ ਹਜ਼ਾਰ ਕੋਈ ਲੈਂਟਰ ਵਾਸਤੇ ਪਾ ਦੋਗੇ ਜੇ ਉਹਨਾਂ ਦੇ ਪੈਸੇ ਨਿਕਲਿਆ ਨਾ?
ਉਹਨਾਂ ਦੇ ਬਾਬਾ ਜੀ ਅਹ ਨਿਕਲ ਕੇ ਨਿਬੜਿਆ, ਅੱਧੇ ਅੱਧ ਅੱਧ ਮਿਲ ਗਏ, ਉਦੋਂ ਬਾਅਦ ਉਹ ਆਂਹਦੇ ਨਹੀਂ।
ਮਾਤਾ ਤਿੰਨ ਹਿੱਸੇ ਮਿਲ ਗਏ, ਇੱਕ ਹਿੱਸਾ ਰਹਿ ਗਿਆ।
ਅੱਧੇ ਕੁ ਮਿਲ ਗਏ। ਹਾਂ, ਉਹਨਾਂ ਦੇ ਬਸ ਵੀ ਉਹਨਾਂ ਨੇ ਖਹਿੜਾ ਹੀ ਛੱਡਤਾ ਉਹ ਤਾਂ।
ਹੈ ਮਾਤਾ? ਹੈ ਮਾ-
ਆਪਦੇ ਘਰ ਵਾਸਤੇ ਪੁੱਛਣ ਆਏ, ਜਵਾਕਾਂ ਵਾਸਤੇ ਉਹ ਪੁੱਛਣ।
ਫਿਰ ਮਾਤਾ ਉਹਨਾਂ ਦੀ ਪੁੱਛਾ ਛੱਡ ਗਿਆ ਪਿੱਛੇ ਪਿੱਛੇ ਜਾ ਕੇ ਪੱਲਾ ਝਾੜ ਕੇ ਮਾਤਾ ਕੇ ਪੁੱਛਾ ਛੱਡ ਉਹਨਾਂ ਦੀ, ਫਿਰ ਪੁੱਛ ਤੂੰ ਆਪਣੀ, ਨਹੀਂ ਤਾਂ ਉਹਨਾਂ ਦੀ ਮਾਤਾ ਪੁੱਛਾ ਪੁੱਛਣਾ ਹੀ ਹੈ।
ਹਾਂ, ਉਹ ਤਾਂ
ਚੱਲੀ ਬਾਬਾ।
ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੂੰ ਮੂਰੀ ਭਾਰੀ ਸਕਦਾ ਵੇ।
ਮਾਤਾ ਦੋ ਕੰਮ ਉਹ ਸੋਚ ਕੇ ਆਈ ਆਪਦੇ ਦੋ ਮਾਤਾ, ਤੀਜਾ ਕੀ ਹੋ ਗਿਆ ਮਾਤਾ? ਹੈ ਮਾਤਾ?
ਕੁੜੀ ਦਾ ਕੰਮ ਵੀ ਆਹ ਕੇਸ ਲਾਇਆ ਵਾ ਤੇ ਉਹਦਾ ਵੀ ਕੁਛ ਬਣਦਾ ਨਹੀਂ ਉਹ।
ਮਾਤਾ ਕੁੜੀ ਦੀ ਪੁੱਛਾ ਨਹੀਂ ਦਿੰਦੇ, ਉਹ ਗੁਪਤੀ ਪੁੱਛਾ ਮਾਤਾ। ਜਿਹੜੇ ਤੂੰ ਦੋ ਹੀ ਕੰਮ ਸੋਚ ਕੇ ਆਈ ਆ, ਜੇ ਉਹਨਾਂ ਦਾ ਬਣੇ ਜਾਵੇ ਮਾਤਾ, ਕਿ ਬਾਬੇ ਜਿਹੜੀ ਗੁੱਡੀ ਦੀ ਪੁੱਛਾ ਉਹ ਗੁਪਤੀ ਕਰਦੇ, ਕਿ ਜਿਹੜੀ ਸਾਡੇ ਕੰਮ ਆ ਕਿ ਸਪੂਰਨ ਚਾੜਦੇ ਮਾਤਾ, ਜਾਂ ਕਿਰਪਾ ਹੋਊ ਮਾਤਾ, ਮਿੱਠਾ ਜਾਂ ਬਦਾਨਾ ਬਣ ਜੀ, ਗਿਰਮੇ ਦੇਣਾ ਜੇ ਬਣ ਜੂ ਟੇਕ ਮੱਥਾ।
ਨਿਆਣੀ ਉਮਰ ਦੇ ਰਾਖਾ ਤੂੰ ਜੋਗ ਸਮਾ ਨਹੀਂ ਸਕਦਾ ਵੇ।
ਨਿਆਣੀ ਉਮਰ ਦੇ ਰਾਖਾ ਤੂੰ ਜੋਗ ਸਮਾ ਨਹੀਂ ਸਕਦਾ ਵੇ।
ਨਿਆਣੀ ਉਮਰ ਦੇ ਰਾਖਾ ਤੂੰ ਜੋਗ
ਸਮਾ ਨਹੀਂ ਸਕਦਾ ਵੇ।
ਬੱਜ।